ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੀ ਵਿਸ਼ੇਸ਼ ਮੀਟਿੰਗ ਰਾਮ ਦਰਬਾਰ ਮੂਸਾਪੁਰ ਰੋਡ ਵਿਖੇ ਹੋਈ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਮੂਸਾਪੁਰ ਰੋਡ ਰਾਮ ਦਰਬਾਰ ਵਿਖੇ ਪ੍ਰੀਤੀ ਮਹੰਤ ਉਰਫ ਬਾਮਦੇਵ ਦੀ ਅਗਵਾਈ ਵਿੱਚ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਇੱਕ ਵਾਰੀ ਫਿਰ ਬਣੇ ਜ਼ਿਲ੍ਹਾ ਪ੍ਰਧਾਨ ਵਰੁਣ ਸੋਬਤੀ ਨੇ ਦੱਸਿਆ ਹੈ ਕਿ ਵੱਖ-ਵੱਖ ਡੇਰਿਆਂ ਤੋਂ ਸੰਤ ਫਕੀਰਾਂ ਨੇ ਸ਼ਿਰਕਤ ਕੀਤੀ ਹੈ ਅਤੇ ਆਏ ਹੋਏ ਫਕੀਰਾਂ ਵੱਲੋਂ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ। ਇਸ ਮੌਕੇ ਤੇ ਵਰੁਣ ਸੋਬਤੀ ਨੇ ਦੱਸਿਆ ਹੈ ਕਿ ਇਸ ਮੀਟਿੰਗ ਵਿੱਚ ਆਏ ਹੋਏ ਫਕੀਰਾਂ ਨੂੰ ਅਹੁਦੇ ਵੀ ਦਿੱਤੇ ਗਏ ਅਤੇ ਮੈਨੂੰ ਇੱਕ ਵਾਰੀ ਫਿਰ ਜ਼ਿਲ੍ਹਾ ਪ੍ਰਧਾਨ ਬਣਾ ਕੇ ਮੌਕਾ ਦਿੱਤਾ ਗਿਆ ਹੈ ਤੇ ਜਿਹੜੀ ਵੀ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਆਪਣੇ ਵਧੀਆ ਤਨਦੇਹੀ ਦੇ ਨਾਲ ਨਿਭਾਵਾਂਗਾ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਦੀ। ਸਾਰਿਆਂ ਨੂੰ ਜੀ, ਜਿੰਨੇ ਵੀ ਸ਼ਾਹੀ ਦਰਬਾਰਾਂ ਦੇ ਫੱਕਰ ਫਕੀਰ ਆਏ ਆ, ਤੁਹਾਨੂੰ, ਤੁਹਾਡੇ ਮੁਰਸ਼ਿਦਾਂ ਨੂੰ ਤੇ ਤੁਹਾਡੇ ਉਹ ਗਲੀਆਂ ਦੇ ਦਰਬਾਰਾਂ ਨੂੰ, ਸਾਰਿਆਂ ਨੂੰ ਜੀ ਜੈ ਬਾਪੂ। ਅੱਜ ਜਿਹੜੀ ਮਹੀਨਾ ਭਰ ਮੀਟਿੰਗ ਆ, ਉਹਦੇ ਵਿੱਚ ਜਿੰਨੇ ਵੀ ਫਕੀਰ ਆਪਣੇ 'ਚ ਸ਼ਾਮਲ ਹੋਏ ਆ, ਉਹ ਸਾਰਿਆਂ ਨੂੰ ਪੁਰਾਣੇ ਨਵੇਂ, ਜਦੋਂ ਕਹਿੰਦੇ ਅਸੀਂ ਸਾਰਿਆਂ 'ਚ ਜੁੜੇ ਗਏ ਤੇ ਪੁਰਾਣੇ ਤੇ ਨਵੇਂ ਵਾਲੀ ਗੱਲ ਖਤਮ ਹੋ ਗਈ ਤੇ ਅਸੀਂ ਸਾਰੇ ਹੀ ਕਮੇਟੀ ਦੇ ਨਾਲ ਆ। ਤੇ ਅੱਜ ਆਪਾਂ ਨੂੰ ਪਤਾ ਸੀ ਕਿ ਜਿਹੜੀ ਮਹੀਨਾ ਭਰ ਮੀਟਿੰਗ ਆ, ਉਹਦੇ ਵਿੱਚ ਆਪਾਂ ਇਕੱਠੇ ਹੋਣਾ ਆ। ਤੇ ਉਸ ਤੋਂ ਇਲਾਵਾ ਜਿਹੜੇ ਅੱਜ ਇੱਕ ਆਇਡੈਂਟੀ ਕਾਰਡ ਦੀ ਜਿਹੜੀ ਆਪਣੀ ਕਾਰਗੁਜ਼ਾਰੀ ਦਾ ਕੰਮ ਸ਼ੁਰੂ ਸੀ, ਉਹ ਅੱਜ ਆਪਾਂ ਜਿੰਨਾ ਕੁ ਹੋ ਸਕੇ ਕੀਤਾ। ਬਾਕੀ ਜਿਹੜੇ ਰਹਿੰਦੇ ਆ, ਉਹਨਾਂ ਨੂੰ ਆਪਾਂ ਜਲਦੀ ਜਲਦੀ ਕਰੀਏ। ਤੇ ਜੇ ਤੁਹਾਡੇ ਵੀ ਕਿਸੇ ਫਕੀਰ ਦੇ ਨਾਲ ਕੋਈ ਬੰਦਾ ਫਕੀਰ ਹੈਗਾ ਇੱਕ ਦੋ ਜਾਣੇ ਜੁੜਨ ਵਾਲੇ, ਉਹਨਾਂ ਦੇ ਵੀ ਆਇਡੈਂਟੀ ਕਾਰਡ ਫਾਰਮ ਲੈ ਜਾਓ, ਲਿਜਾ ਕੇ ਉਹਨਾਂ ਨੂੰ ਵੀ ਨਾਲ ਜੋੜੋ, ਤਾਂ ਕਿ ਆਪਾਂ ਸਾਰਿਆਂ ਦੇ ਇਕੱਠੇ ਇੱਕ ਆਇਡੈਂਟੀ ਕਾਰਡ ਇਸ਼ੂ ਹੋ ਜਾਣ। ਦੂਸਰੇ ਨੰਬਰ ਤੇ ਨਵਾਂ ਸਾਲ ਜਿਹੜਾ ਆ, ਉਹ ਸ਼ੁਰੂ ਹੋਣ ਵਾਲਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਨਵੇਂ ਸਾਲ ਤੇ ਜਿਹੜਾ ਆ ਕਿ ਸਾਨੂੰ ਸਾਰਿਆਂ ਨੂੰ ਘੁੰਮਣ ਫਿਰਨ ਜਾਣ ਦੀ ਹੁੰਦਾ ਹਰੇਕ ਨੂੰ, ਪਰ ਸਾਡਾ ਜਿਹੜਾ ਜਾਣਾ ਹੈ ਉਹ ਸੁੰਦਰਮਣੀ ਮਹਾਰਾਜ ਦੇ ਦਰਬਾਰ 'ਚ। 1 ਤਰੀਕ ਨੂੰ ਜਿਹੜੀ ਉੱਥੇ ਸਰਕਾਰ ਦਾ ਉਹ ਜਨਮ ਦਿਨ ਦਾ ਉਰਸ ਆ, ਬੜੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਆਪਾਂ ਸਾਰਿਆਂ ਨੇ ਉੱਥੇ ਪਹੁੰਚਣਾ, ਸਾਰੇ ਫਕੀਰਾਂ ਨੇ, ਜਿਹਦੇ ਕੋਲ ਜਿੰਨਾ ਵੀ ਟਾਈਮ।
ਅਸੀਂ ਮਾਈ ਜੀ ਦੇ ਨਾਲ ਉਨਾ ਕੁ ਟਾਈਮ ਸਪੈਂਡ ਕਰੀਏ, ਕਿਉਂਕਿ ਉਹ ਉੱਥੇ ਦੀ
ਅਸਲਾਮ ਅਲੈਕੁਮ। ਜੈ ਮਸਤਾਂ ਦੀ, ਜੈ ਵਲੀਆਂ ਦੀ, ਜੈ ਦਾਤਿਆਂ ਦੀ। ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦਾ ਜ਼ਿਲ੍ਹਾ ਜੋ ਨਵਾਂਸ਼ਹਿਰ ਦੇ ਵਿੱਚ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੀ ਮਹੀਨਾ ਭਰ ਮੀਟਿੰਗ ਹੋਈ ਆ ਮੇਰੇ ਰਾਮ ਦਰਬਾਰ ਪ੍ਰੀਤੀ ਮਾਈ ਜੀ ਉਹਨਾਂ ਦੇ ਦਰਬਾਰ ਤੇ, ਤੇ ਸਾਰੇ ਫਕੀਰ ਪਹੁੰਚੇ ਇਸ ਮੀਟਿੰਗ ਵਿੱਚ। ਸਾਰੇ ਫਕੀਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੇ ਜਿੱਥੇ ਰਾਮ ਦਰਬਾਰ ਦੇ ਵਿੱਚ ਸਾਰੇ ਫਕੀਰ ਪਹੁੰਚੇ ਆ ਤੇ ਉਹਨਾਂ ਨੂੰ ਪਹਿਲੀ ਤਰੀਕ ਨੂੰ ਕਰਨੈਲ ਸੁੰਦਰ ਮੁਨੀ ਮਹਾਰਾਜ ਦੇ ਉਸ ਮੇਲੇ ਤੇ ਆਉਣ ਲਈ ਵੀ ਬੇਨਤੀ ਕੀਤੀ ਗਈ ਹੈ ਤੇ ਸਾਰੇ ਫਕੀਰਾਂ ਨੂੰ ਪਹੁੰਚਣ ਲਈ ਕਿਹਾ ਗਿਆ।